ਪਿਆਰ ਕਰੋਗੇ ਤੁਹਾਨੂੰ ਲੱਗਣਾ ਸਾਰੀ ਦੁਨੀਆ ਮੈਨੂੰ ਪਿਆਰ ਕਰਦੀ ਹੈ। ਨਫ਼ਰਤ ਕਰੋਗੇ ਤੁਹਾਨੂੰ ਲੱਗਣਾ ਸਾਰੀ ਦੁਨੀਆ ਮੇਰੇ ਨਾਲ ਕਿੰਨੀ ਨਫ਼ਰਤ ਕਰਦੀ ਹੈ। ਜਿਹੜਾ ਵੀ ਬੰਦਾ ਇਦਾਂ ਨਹੀਂ ਕਹਿੰਦਾ ਸਾਰੇ ਹੀ ਮੇਰੇ ਨਾਲ ਨਫ਼ਰਤ ਕਰਦੇ ਨੇ, ਸਾਰੇ ਹੀ ਨਫ਼ਰਤ ਕਰਦੇ ਨੇ, ਇਹਦਾ ਆਪਣਾ ਭਾਂਡਾ ਨਫ਼ਰਤ ਨਾਲ ਭਰ ਗਿਆ, ਇਹਨੂੰ ਐਂ ਲੱਗਦਾ ਸਾਰੇ ਹੀ ਨਫ਼ਰਤ ਕਰਦੇ ਨੇ। ਮੈਨੂੰ ਇੱਕ ਮਿਲਿਆ, ਕਹਿੰਦਾ ਬੜੀ ਨਫ਼ਰਤ ਕਰਦੀ ਦੁਨੀਆ ਮੇਰੇ ਨਾਲ, ਮੈਨੂੰ ਬੜਾ ਸੜਦੇ ਨੇ ਵੇਖ ਵੇਖ। ਮੈਂ ਕਿਹਾ ਘਰੋਂ ਬਾਹਰ ਨਿਕਲਦਾ ਸੂਰਜ ਰੌਸ਼ਨੀ ਦਿੰਦਾ ਤੈਨੂੰ? ਕਹਿੰਦਾ ਹਾਂ। ਮੈਂ ਕਿਹਾ ਨਫ਼ਰਤ ਕਰਦਾ ਫਿਰ ਕਿਵੇਂ ਰੌਸ਼ਨੀ ਦੇਈ ਜਾਂਦਾ? ਸਾਹ ਚੱਲੀ ਜਾਂਦਾ, ਅੱਧਾ ਦਰਖਤ ਆਕਸੀਜਨ ਦੇਈ ਜਾਂਦਾ ਤੈਨੂੰ? ਕਹਿੰਦਾ ਦਿੰਦਾ। ਮੈਂ ਕਿਹਾ ਰੋਟੀ ਖਾਣਾ ਤਾਕਤ ਵੀ ਸਰੀਰ ਨੂੰ ਮਿਲੀ ਜਾਂਦੀ? ਕਹਿੰਦਾ ਉਹ ਵੀ ਮਿਲੀ ਜਾਂਦੀ। ਪਾਣੀ ਵੀ ਆਪਣਾ ਕੰਮ ਤੇਰੇ ਲਈ ਪੂਰਾ ਕਰਦਾ? ਕਹਿੰਦਾ। ਮੈਂ ਕਿਹਾ ਨਫ਼ਰਤ ਫਿਰ ਕਿਵੇਂ ਹੋਈ? ਦੋ ਚਾਰ ਬੰਦੇ ਆਪਣੇ ਅੰਦਰ ਕੀ ਸੋਚਦੇ ਨੇ ਤੂੰ ਐਵੇਂ ਹੀ ਸੋਚੀ ਜਾਂਦਾ। ਸਾਰੀ ਕਾਇਨਾਤ ਤੇਰੇ ਨਾਲ ਪਿਆਰ ਕਰਦੀ ਏ, ਤੂੰ ਦੋ ਚਾਰ ਬੰਦਿਆਂ ਨੂੰ ਹੀ ਵੇਖੀ ਜਾਂਦਾ। ਦੋ।